ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਨਾ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਦੇ ਵਿੱਚ ਸਾਰਾ ਆਪਾਂ ਫੈਬਰਿਕ ਬਾਰੇ ਦੱਸਿਆ ਹੁੰਦਾ, ਜੋ ਵੀ ਸੂਟਾਂ ਦੇ ਪ੍ਰਾਈਸ ਨੇ ਉਹ ਦੱਸੇ ਹੁੰਦੇ ਨੇ, ਤੇ ਇਹ ਵੀ ਦੱਸਿਆ ਹੁੰਦਾ ਕਿ ਜਿਹੜੇ ਸੂਟ ਨੇ ਉਹ ਦੁਪੱਟੇ ਨਾਲ ਰਹਿਣਗੇ ਕਿ ਵਿਦਆਊਟ ਦੁਪੱਟੇ ਰਹਿਣਗੇ, ਠੀਕ ਹੈ। ਤੇ ਬਾਕੀ ਇਹਦੇ ਵਿੱਚ ਮਤਲਬ ਸਾਰੇ ਸੂਟਾਂ ਦੀ ਨੌਲੇਜ ਦਿੱਤੀ ਹੁੰਦੀ ਹੈ ਕਿ ਸੂਟ ਲਾਈਨਿੰਗ ਨਾਲ ਬਣੇਗਾ ਜਾਂ ਵਿਦਆਊਟ ਲਾਈਨਿੰਗ ਬਣੇਗਾ। ਤੇ ਜੋ ਵੀ ਅਸੀਂ ਤੁਹਾਨੂੰ ਫੈਬਰਿਕ ਦੇ ਰਹੇ ਹਾਂ ਜੀ, ਬੈਸਟ ਫੈਬਰਿਕ ਦੇ ਰਹੇ ਹਾਂ, ਸਾਨੂੰ ਕੋਈ ਵੀ ਕੰਪਲੇਂਟ ਨਹੀਂ ਆਈ ਹੈ ਹਜੇ ਤੱਕ, ਹਨਾ। ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ, ਦੀਦੀ ਕੱਪੜਾ ਜੇ ਤੁਸੀਂ ਦੇ ਰਹੇ ਹੋ, ਫੈਬਰਿਕ ਦੇ ਰਹੇ ਹੋ, ਬੈਸਟ ਹੈ ਕਿ ਨਹੀਂ ਬੈਸਟ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸਾਡੇ ਚੈਨਲ ਤੇ ਤੇ ਜ਼ਰੂਰ ਇੱਕ ਵਾਰੀ ਆਰਡਰ ਕਰਕੇ ਦੇਖੋ, ਤੁਹਾਨੂੰ ਕੱਪੜਾ ਅਸੀਂ ਜੋ ਵੀ ਦੇ ਰਹੇ ਹਾਂ ਬੈਸਟ ਦੇ ਰਹੇ ਹਾਂ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਸੂਟ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਭੇਜ ਕੇ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਕਿਉਂਕਿ ਮੇਰੀਆਂ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਦੀਦੀ ਆਪਾਂ ਸੂਟ ਕਿਵੇਂ ਆਰਡਰ ਕਰੀਏ, ਹਨਾ। ਤੇ ਸਕਰੀਨ ਦੇ ਉੱਪਰ ਨੰਬਰ ਦਿਖਦਾ ਚੱਲਦਾ, ਠੀਕ ਹੈ, ਉਸ ਨੰਬਰ ਤੇ ਤੁਸੀਂ ਜਾਣਾ, ਉਹਨੂੰ ਤੁਸੀਂ ਸੇਵ ਕਰ ਲੈਣਾ ਤੇ ਜਿਹੜਾ ਵੀ ਸੂਟ ਪਸੰਦ ਹੈ ਵੀਡੀਓ ਦੇ ਵਿੱਚ ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਬਾਕੀ ਜੋ ਸੂਟਾਂ ਦੇ ਪ੍ਰਾਈਸ ਹੁੰਦੇ ਨੇ ਉੱਪਰ ਹੀ ਸ਼ੋਅ ਹੁੰਦੇ ਹੁੰਦੇ ਨੇ, ਪ੍ਰਾਈਸ ਦਾ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਹੀਂ ਰਹੇਗਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹ ਕਰਦੇ ਹਾਂ ਸ਼ੁਰੂ। ਤੇ ਆਪਣੇ ਪਹਿਲੇ ਸੂਟ ਨਾਲ, ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ ਸ਼ਿਮਰ ਪਸ਼ਮੀਨੇ ਦੇ ਉੱਤੇ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ, ਉਹ ਹੋਰ ਫੈਬਰਿਕ ਸੀ, ਮਤਲਬ ਹੋਰ ਬ੍ਰਾਂਡ ਸੀ, ਤੇ ਇਹ ਆਪਣੇ ਕੋਲ ਹੋਰ ਆਇਆ ਜੀ। ਇਹ ਵੀ ਸ਼ਿਮਰ ਪਸ਼ਮੀਨਾ ਤੇ ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਕਲਰ ਨੇ। ਇਹ ਡਾਰਕ ਪਰਪਲ ਕਲਰ ਹੈ ਜੀ, ਚੈੱਕ ਕਰੋ ਜੀ, ਐਸਕੇ ਦਾ ਬ੍ਰਾਂਡ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਪਿਆਰਾ ਪ੍ਰਿੰਟ ਹੈ, ਚੈੱਕ ਕਰੋ। ਤੇ ਦੇਖੋ ਜੀ, ਇਹ ਕਲਰ ਆਏਗਾ ਪ੍ਰੋਪਰ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਹਲਕੀ ਸ਼ਾਈਨ ਹੈ ਤੇ ਢਾਈ ਮੀਟਰ ਦੀ ਕੱਟ ਰਹੇਗੀ ਤੇ ਵਿਦਆਊਟ ਦੁਪੱਟਾ ਸੂਟ ਰਹਿਣਗੇ। ਅਗਰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰਵਾਉਣਾ ਉਹ ਤੁਹਾਡੀ ਚੁਆਇਸ ਹੈ, ਜੇ ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾਉਣਾ ਉਹ ਵੀ ਤੁਸੀਂ ਤੁਹਾਡੀ ਚੁਆਇਸ ਹੈ, ਠੀਕ ਹੈ ਜੀ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਚਲੋ ਜੀ, ਚੈੱਕ ਕਰੋ ਜੀ, ਸ਼ਰਟ ਬਹੁਤ ਪਿਆਰੀ ਹੈ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਰਹੇਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਲਾਈਟ ਵੇਟ ਫੈਬਰਿਕ ਹੈ। ਕਿਉਂਕਿ ਸਾਡੀਆਂ ਬਾਹਰ ਵਾਲੀਆਂ ਭੈਣਾਂ ਜਿੰਨੀਆਂ ਦੇ ਸੂਟ ਸਟਿਚ ਹੋ ਕੇ ਜਾ ਰਹੇ ਨੇ ਜੀ, ਉਹ ਲਾਈਨਿੰਗ ਨਾਲ ਹੀ ਜਾ ਰਹੇ ਨੇ, ਵਿਦਆਊਟ ਲਾਈਨਿੰਗ ਨਹੀਂ ਜਾ, ਵਿਦ ਲਾਈਨਿੰਗ ਜਾ ਰਹੇ ਨੇ, ਵਿਦਆਊਟ ਲਾਈਨਿੰਗ ਨਹੀਂ ਜਾ ਰਹੇ। ਸ਼ਰਟ ਦਾ ਪ੍ਰਿੰਟ ਚੈੱਕ ਕਰ ਲਓ ਜੀ ਇੱਕ ਵਾਰੀ ਹੋਰ, ਮੈਂ ਸਾਰਾ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਬਹੁਤ ਪਿਆਰਾ ਸੂਟ ਬਣੇਗਾ, ਬਹੁਤ ਜ਼ਿਆਦਾ ਸੋਹਣਾ ਬਣੇਗਾ। ਤੁਸੀਂ ਲੇਸ ਲਗਵਾਉਣੀ ਲੇਸ ਲਗਵਾ ਸਕਦੇ ਹੋ, ਤੁਸੀਂ ਪਾਈਪਿੰਗ ਲਵਾਉਣੀ, ਪਾਈਪਿੰਗ ਲਵਾ ਸਕਦੇ ਹੋ। ਤੇ ਇਹਦੇ ਨਾਲ ਤੁਸੀਂ ਜੇ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ ਜਿਵੇਂ ਦੀ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਜੋ ਦੁਪੱਟੇ ਦੇ ਚਾਰਜਸ ਰਹਿਣਗੇ ਉਹ ਅਲੱਗ ਰਹਿਣਗੇ। ਸਕਰੀਨ ਦੇ ਉੱਪਰ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਉਹ ਸਿਰਫ ਇਕੱਲੇ ਸੂਟ ਦੇ ਸ਼ੋ ਹੋ ਰਹੇ ਨੇ, ਠੀਕ ਹੈ ਜੀ। ਤੇ ਆ ਗਈ ਜੀ ਨਾਲ ਬਾਟਮ। ਬਾਟਮ ਦਾ ਫੈਬਰਿਕ ਚੈੱਕ ਕਰੋ ਜੀ, ਬਹੁਤ ਜ਼ਿਆਦਾ ਕੋਈ ਇਹਦੇ ਤੇ ਬੁਰ ਨਹੀਂ ਆਏਗੀ ਜੀ, ਬੇਫਿਕਰ ਰਹੋ ਤੁਸੀਂ। ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ ਜੀ। ਬੇਸ਼ੱਕ ਥੋੜ੍ਹੇ ਜਿਹੇ ਪ੍ਰਾਈਸ ਜ਼ਿਆਦਾ ਹੁੰਦੇ ਨੇ, ਲੇਕਿਨ ਜੋ ਅਸੀਂ ਤੁਹਾਨੂੰ ਕੁਆਲਿਟੀ ਦੇ ਰਹੇ ਹਾਂ ਉਹ ਬੈਸਟ ਦੇ ਰਹੇ ਹਾਂ। ਤੁਸੀਂ ਬੇਫਿਕਰ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਹੈ ਜੀ ਅੱਜ ਵਾਲੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਇਹਦੇ ਵਿੱਚ ਦੋ ਸੂਟ ਸੀ ਆਪਣੇ, ਇੱਕ ਸੂਟ ਆਪਣਾ ਸੇਲ ਹੋ ਗਿਆ ਜੀ, ਉਹ ਆਪਾਂ ਜਸਟ ਸਟੇਟਸ ਦੇ ਉੱਪਰ ਹੀ ਸੇਲ ਹੋ ਗਿਆ। ਤੇ ਲਓ ਚੈੱਕ ਕਰੋ ਜੀ ਪ੍ਰਿੰਟ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ ਉਹਦੇ ਵਰਗਾ ਹੀ ਪ੍ਰਿੰਟ ਹੈ ਜੀ, ਸੇਮ ਮਸਟਰਡ ਕਲਰ ਹੈ ਜੀ, ਸੇਮ ਕਲਰ ਕੈਮਰੇ ਦੇ ਵਿੱਚ ਆਉਂਦਾ ਹੋਣਾ, ਥੋੜਾ ਬਹੁਤਾ ਕਲਰ ਉੱਪਰ ਨੀਚੇ ਆਉਂਦਾ, ਥੋੜਾ ਜਿਹਾ ਖਿਲਵਾ ਉੱਥੇ ਥੋੜਾ ਜਿਹਾ ਬਲੈਕਨੈਸ ਦਿਖ ਰਿਹਾ ਤੁਹਾਨੂੰ। ਚੈੱਕ ਕਰੋ ਜੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਅਗਰ ਸਾਡੇ ਕੋਲ ਸਟਿਚ ਕਰਵਾਉਣਾ ਹੈ ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਤੇ ਅਸੀਂ ਸਟਿਚ ਕਰਕੇ ਵੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਤੇ ਸਟਿਚਿੰਗ ਇਹਦੀ ਅਲੱਗ ਰਹੇਗੀ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸਿਓ ਤੇ ਮੈਂ ਤੁਹਾਨੂੰ ਸਟਿਚਿੰਗ ਦੇ ਪ੍ਰਾਈਸ ਹੈ ਜੋ ਦੱਸ ਦਾਂਗੀ, ਠੀਕ ਹੈ ਜੀ। ਇਹ ਆ ਗਈ ਜੀ ਸ਼ਰਟ, ਲਾਈਟ weight ਹੈ, ਬਹੁਤ ਪਿਆਰਾ ਜੀ। ਇਹ ਆ ਗਈ ਜੀ ਨਾਲ ਬਾਟਮ, ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰੋ ਜੀ। ਐਸ ਕੇ ਬ੍ਰਾਂਡ ਦੇ ਸੂਟ ਰਹਿਣਗੇ ਆਪਣੇ। ਜੋ ਵੀ ਫੈਬਰਿਕ ਤੁਹਾਨੂੰ ਦਵਾਂਗੇ, ਜਿਹਦੇ ਉੱਪਰ ਸਟੈਂਪ ਨਹੀਂ ਲੱਗੀ ਹੋਏਗੀ ਉਹ ਵੀ ਤੁਹਾਨੂੰ ਦੱਸਾਂਗੇ, ਜਿਹਦੇ ਉੱਪਰ ਲੱਗੀ ਹੋਏਗੀ ਉਹ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਬਹੁਤ ਸੋਹਣੀ ਇਹਨਾਂ 'ਚ ਫਿਟਿੰਗ ਆਉਂਦੀ ਹੈ ਜੀ, ਬਹੁਤ ਪਿਆਰੇ ਬਣਦੇ ਨੇ। ਅਗਰ ਤੁਸੀਂ ਇਹਦੀ ਬਾਟਮ ਬਣਾਉਣੀ ਤਾਂ ਬਾਟਮ ਬਣਾ ਸਕਦੇ ਹੋ, ਅਗਰ ਤੁਸੀਂ ਇਹਦੇ ਨਾਲ ਪੈਂਟ ਪਲਾਜ਼ੋ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ। ਜੋ ਸਲਵਾਰ ਰਹੇਗੀ ਉਹ ਵੀ ਐਸ ਕੇ ਦੀ ਰਹੇਗੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ, ਬਹੁਤ ਹੀ ਪਿਆਰਾ, ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਤੇ ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ। ਦੁਪੱਟਾ ਤੁਹਾਡੀ ਚੋਇਸ ਰਹੇਗੀ ਜੀ, ਦੁਪੱਟਾ ਤੁਸੀਂ ਕਿਹੜਾ ਨਾਲ ਪਸੰਦ ਕਰਦੇ ਹੋ, ਤੁਸੀਂ ਪਿਓਰ ਦਾ ਕਰਦੇ ਹੋ ਜਾਂ ਤੁਸੀਂ ਬਰਬਰੀ ਦਾ ਕਰਦੇ ਹੋ ਜਾਂ ਤੁਸੀਂ ਟੈਬੀ ਦਾ ਕਰਦੇ ਹੋ, ਹਨਾ। ਤੇ ਜਿਹੜੀ ਤੁਹਾਡੀ ਚੋਇਸ ਹੈ ਉਸੇ ਦੇ ਅਕੋਰਡਿੰਗ ਹੀ ਦੁਪੱਟਾ ਲਾਇਆ ਜਾਏਗਾ। ਤੇ ਲਓ ਜੀ, most popular colour grey colour, ਆਪਣੀਆਂ ਭੈਣਾਂ ਨੂੰ ਗ੍ਰੇ ਕਲਰ ਬਹੁਤ ਪਸੰਦ ਆਉਂਦਾ। ਆਪਾਂ ਪਹਿਲਾਂ ਵੀ ਗ੍ਰੇ ਕਲਰ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਹਾਂ। ਪ੍ਰਿੰਟ ਚੈੱਕ ਕਰੋ ਜੀ ਆਪਣੀਆਂ ਆਂਟੀਆਂ ਵਾਸਤੇ। ਇਹ ਨਹੀਂ ਹੈਗਾ ਕਿ ਆਪਣਾ ਆਪਾਂ ਗਰਲਿਸ਼ ਵੀ ਅੱਜ ਕੱਲ੍ਹ ਜਿਹੜਾ ਲਾਈਟ ਕਲਰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਪਏ ਆ ਤੇ ਬਹੁਤ ਜ਼ਿਆਦਾ ਸੋਹਣਾ ਵੀ ਲੱਗਦਾ ਜੀ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਫੈਬਰਿਕ ਤੁਹਾਨੂੰ ਦੱਸਤਾ ਜੀ, ਪਿਓਰ ਪਸ਼ਮੀਨੇ ਦਾ ਤੇ ਸ਼ਿਮਰ ਪਸ਼ਮੀਨਾ ਜੀ ਇਹ। ਬਹੁਤ ਹੀ ਜ਼ਿਆਦਾ ਲਾਈਟ ਵੇਟ ਤੇ ਸੋਹਣਾ ਫੈਬਰਿਕ ਹੈ। ਲਓ ਜੀ, ਇਹ ਰਹੇਗੀ ਜੀ ਨਾਲ ਬਾਟਮ, ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ। ਅਗਰ ਤੁਸੀਂ ਲਾਈਨਿੰਗ ਲਵਾਣੀ ਹੋ, ਤੁਹਾਡੀ ਚੁਆਇਸ ਹੈ, ਤੁਸੀਂ ਲਾਈਨਿੰਗ ਲਵਾ ਸਕਦੇ ਹੋ। ਅਗਰ ਤੁਸੀਂ ਨਹੀਂ ਲਗਵਾਣੀ, ਉਹ ਵੀ ਤੁਹਾਡੀ ਚੁਆਇਸ ਹੈ ਜੀ। ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਜਦੋਂ ਮੇਰੀਆਂ ਭੈਣਾਂ ਪਲੀਜ਼ ਸਕਰੀਨਸ਼ਾਟ ਭੇਜਦੇ ਹੁੰਦੇ ਹੋ ਨਾ, ਪੂਰਾ ਕਲੀਅਰ ਸਕਰੀਨਸ਼ਾਟ ਭੇਜਿਆ ਕਰੋ। ਤੇ ਸਕਰੀਨਸ਼ਾਟ ਜਦੋਂ ਕਲੀਅਰ ਨਹੀਂ ਹੁੰਦਾ, ਫਿਰ ਸਾਨੂੰ ਵੀ ਡਾਊਟ ਹੁੰਦਾ ਕਿ ਪਤਾ ਨਹੀਂ ਕਿਹੜਾ ਕਲਰ ਹੈ। ਕਾਫੀ ਕਲਰ ਵਿੱਚੋਂ ਮਤਲਬ ਮਿਸਮੈਚ ਜੇ ਹੋ ਜਾਂਦੇ ਨੇ, ਪਤਾ ਨਹੀਂ ਲੱਗਦਾ। ਲਓ ਜੀ, ਇਹ ਆ ਗਿਆ ਗ੍ਰੇ ਕਲਰ। ਬਹੁਤ ਪਿਆਰੇ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਤੇ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ। ਤੇ ਇਹ ਜਿਹੜੇ ਸੂਟ ਰਹਿਣਗੇ ਜੀ ਆਪਣੇ ਕੋਲ ਦੋ ਰਹਿਣਗੇ ਆਹ ਕਲਰ ਦੇ। ਇਹ ਪ੍ਰਿੰਟ ਵੀ ਅਲੱਗ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਗ੍ਰੀਨ ਕਲਰ ਹੈ, ਲਾਈਟ ਗ੍ਰੀਨ ਕਲਰ। ਕੈਮਰੇ ਦੇ ਵਿੱਚ ਮੈਨੂੰ ਲੱਗਦਾ ਥੋੜਾ ਬਹੁਤਾ ਚੇਂਜ ਆਉਂਦਾ ਹੋਏਗਾ। ਆਫ ਵਾਈਟ ਔਰ ਗ੍ਰੀਨ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਰਹੇਗਾ ਜੀ। ਬਿਲਕੁਲ ਇਹਨਾਂ ਦੇ ਉੱਪਰ ਬੁਰ ਨਹੀਂ ਆਏਗੀ ਜੀ, ਤੁਸੀਂ ਬੇਫਿਕਰ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਆ ਗਈ ਜੀ ਨਾਲ ਬਾਟਮ, ਤੇ ਇਹਦੀ ਜਿਹੜੀ ਬਾਟਮ ਰਹੇਗੀ ਜੀ ਡਿਫਰੈਂਟ ਰਹੇਗੀ। ਇਹਦੇ ਵਿੱਚ ਸੈਲਫ ਪ੍ਰਿੰਟ ਹੈ। ਜਿਹੜੀ ਆਪਾਂ ਤੁਹਾਨੂੰ ਪਹਿਲਾਂ ਬਾਟਮ ਦਿਖਾਈ ਉਹ ਪਲੇਨ ਸੀ, ਠੀਕ ਹੈ ਜੀ। ਜਿਹੜੇ ਦੋ ਸੂਟ ਦਿਖਾਏ ਉਹਨਾਂ ਦੇ ਨਾਲ ਪਲੇਨ ਬਾਟਮ ਸੀ, ਤੇ ਇਹਦੇ ਨਾਲ ਬਾਟਮ ਰਹੇਗੀ ਜੀ ਸੈਲਫ ਪ੍ਰਿੰਟ ਦੇ ਵਿੱਚ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੂਟ ਆਪਣੇ ਕੋਲ ਦੋ ਅਵੇਲੇਬਲ ਨੇ, ਬਾਕੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ ਉਹ ਸਿੰਗਲ ਸਿੰਗਲ ਸੂਟ ਨੇ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਦਿਓ। ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਸਿਰਫ ਇਕੱਲੇ ਸੂਟ ਦੇ ਹੋ ਰਹੇ ਨੇ। ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਈ ਕਰਨਾ ਤੇ ਦੁਪੱਟੇ ਦੇ ਚਾਰਜਸ ਜੋ ਅਲੱਗ ਰਹਿਣਗੇ। ਦੁਪੱਟਾ ਚੋਇਸ ਤੁਹਾਡੀ ਹੈ ਜੀ, ਤੁਸੀਂ ਕਿਵੇਂ ਦਾ ਦੁਪੱਟਾ ਪਸੰਦ ਕਰਦੇ ਹੋ। ਤੇ ਲਓ ਜੀ, ਹੁਣ ਜਾਂਦੇ ਆਪਾਂ ਆਪਣੇ ਨੈਕਸਟ ਸੂਟ ਵੱਲ। ਬਹੁਤ ਪਿਆਰੇ ਕਲਰ ਨੇ ਜੀ, ਬਹੁਤ ਸੋਹਣੇ ਸੂਟ ਨੇ, ਕਾਫੀ ਸੇਲ ਹੋਏ ਨੇ ਜੀ ਆਪਣੇ ਇਹ। ਲਓ ਜੀ, ਪਿੰਕ ਕਲਰ ਆ ਗਿਆ ਜੀ, ਰਾਣੀ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਪਿੰਕ ਸ਼ੇਡ ਵੀ ਹੈ, ਰਾਣੀ ਸ਼ੇਡ ਵੀ ਹੈ ਜੀ ਇਹਦੀ, ਕਿਉਂਕਿ ਜਿਹੜੇ ਵਿੱਚ ਫਲਾਵਰ ਨੇ ਥੋੜ੍ਹੇ ਜਿਹੇ ਡਾਰਕ ਨੇ, ਬਾਟਮ ਥੋੜ੍ਹੀ ਜਿਹੀ ਲਾਈਟ ਹੈ। ਲਓ ਜੀ, ਇਹਦਾ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਬਹੁਤ ਪਿਆਰੇ ਸੂਟ ਬਣਨਗੇ ਜੀ।
ਵੈਸੇ ਅਸੀਂ ਜਿਹੜੇ ਸੂਟ ਪਹਿਲਾਂ ਵੀ ਇਹੀ ਸ਼ਿਮਰ ਪਸ਼ਮੀਨੇ ਦੇ ਉੱਪਰ ਸੂਟ ਸੇਲ ਕੀਤੇ ਨੇ ਜੀ, ਉਹਨਾਂ ਨਾਲ ਦੁਪੱਟੇ ਆਪਾਂ ਕੁਛ ਸਾਡੀਆਂ ਭੈਣਾਂ ਨੇ ਬਰਬਰੀ ਦੇ ਲਗਵਾਏ ਨੇ, ਕੁਛ ਨੇ ਟੈਬੀ ਦੇ ਲਗਵਾਏ ਨੇ, ਕੁਛ ਨੇ ਪਿਓਰ ਦੇ ਲਗਵਾਏ ਨੇ। ਇਹ ਤੁਹਾਡੀ ਚੋਇਸ ਹੈ, ਤੁਸੀਂ ਮੈਨੂੰ WhatsApp ਤੇ ਦੱਸ ਦਿਓ। ਲਓ ਜੀ, ਤੇ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਇਹ ਆ ਗਈ ਜੀ ਬਾਟਮ ਸੈਲਫ ਪ੍ਰਿੰਟ ਦੀ। ਪਹਿਲਾਂ ਮੈਂ ਦਿਖਾਈਆਂ ਸੀ ਤਿੰਨ ਸੂਟ, ਉਹ ਪਲੇਨ ਸੀ ਬਾਟਮ, ਇਹਦੇ ਨਾਲ ਸੈਲਫ ਪ੍ਰਿੰਟ ਦੀ ਬਾਟਮ ਹੈ। ਲਓ ਜੀ, ਬਹੁਤ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੋ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਆ ਗਿਆ ਜੀ ਨੈਕਸਟ ਕਲਰ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ, ਇਹ ਬਹੁਤ ਹੀ ਪਿਆਰਾ ਤੇ ਡਿਫਰੈਂਟ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਮਹਿੰਦੀਆ ਜਿਹਾ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਇਹਦਾ। ਬਹੁਤ ਸੌਫਟ ਫੈਬਰਿਕ ਹੈ, ਕੈਮਰੇ ਦੇ ਵਿੱਚ ਤੁਸੀਂ ਫੀਲ ਨਹੀਂ ਕਰ ਪਾ ਰਹੇ ਹੋਣੇ, ਪਰ ਮੈਂ ਸਾਹਮਣੇ ਫੀਲ ਕਰ ਪਾ ਰਹੀ ਹਾਂ। ਬਹੁਤ ਜ਼ਿਆਦਾ light weight and soft fabric ਹੈ ਇਹ। ਇਹ ਆ ਗਈ ਜੀ ਸ਼ਰਟ, ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦੀ ਬਾਟਮ ਰਹੇਗੀ। ਬਾਟਮ ਤੁਸੀਂ ਬਣਾਣੀ ਬਾਟਮ ਬਣਵਾ ਸਕਦੇ ਹੋ, ਅਗਰ ਤੁਸੀਂ ਪੈਂਟ ਪਲਾਜ਼ੋ ਬਣਾਉਣਾ ਉਹ ਵੀ ਬਣਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਜੋ ਸ਼ਰਟ ਦੇ ਵਿੱਚ ਪ੍ਰਿੰਟਿੰਗ ਹੈ ਉਹੀ ਬਾਟਮ ਦੇ ਵਿੱਚ ਪ੍ਰਿੰਟਿੰਗ ਹੈ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਵੀ ਪਲੀਜ਼ ਜਲਦੀ ਦੇ ਦਿਆ ਕਰੋ, ਫਿਰ ਸਾਡੀਆਂ ਭੈਣਾਂ ਵਿੱਚ ਰਹਿ ਜਾਂਦੀਆਂ ਨੇ, ਠੀਕ ਹੈ ਜੀ। ਫਿਰ ਕਹਿੰਦੇ ਦੀਦੀ ਸਾਨੂੰ ਉਹ ਸੂਟ ਚਾਹੀਦਾ। ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਔਰੇਂਜ ਕਲਰ ਸੀ, ਗਾਜਰੀ ਜਿਹਾ ਕਲਰ, ਉਹਦੇ ਵਿੱਚ ਗਾਜਰੀ ਜਿਹਾ ਕਲਰ ਸੀ ਤੇ ਕਾਫੀ ਭੈਣਾਂ ਦੀ ਡਿਮਾਂਡ ਸੀ ਤੇ ਕਾਫੀ ਸੇਲ ਹੋਇਆ। ਸਿਰਫ ਉਹ ਸੂਟ ਆਪਣੇ ਕੋਲ ਇੱਕੋ ਹੀ ਅਵੇਲੇਬਲ ਹੈ, ਜੇ ਕਿਸੇ ਨੂੰ ਚਾਹੀਦਾ ਤੁਸੀਂ ਮੈਸੇਜ ਕਰ ਦਿਓ, ਮੈਂ ਵੀਡੀਓ ਦੇ ਐਂਡ ਵਿੱਚ ਉਹ ਵੀ ਸੂਟ ਤੁਹਾਨੂੰ ਦਿਖਾ ਦਾਂਗੀ। ਤੇ ਲਓ ਜੀ, ਨੈਕਸਟ ਆ ਗਿਆ ਜੀ, ਬਹੁਤ ਪਿਆਰਾ ਕਲਰ ਹੈ ਜੀ। ਲਓ ਜੀ, ਬਹੁਤ ਸੋਹਣਾ, ਜਿਹੜਾ ਆਪਾਂ ਤੁਹਾਨੂੰ ਫਰੋਜ਼ੀ ਕਲਰ ਦਾ ਪ੍ਰਿੰਟ ਦਿਖਾਇਆ ਸੀ ਉਸੇ ਪ੍ਰਿੰਟ ਦੇ ਵਿੱਚ ਆਇਆ ਜੀ, ਬਹੁਤ ਸੋਹਣਾ ਲੱਗ ਰਿਹਾ। ਇਹ ਆ ਗਈ ਜੀ ਸ਼ਰਟ, ਆਫ ਵਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ ਜੀ। ਇਹ ਆ ਗਈ ਜੀ ਨਾਲ ਬਾਟਮ, ਇਹ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਹੈ ਜੀ। ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣਗੇ ਜੀ ਸਾਰੇ ਤੇ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight fabric ਹੈ ਜੀ। ਆਪਾਂ ਇਹਦੇ ਨਾਲ ਦੇ ਕਾਫੀ ਸੂਟ ਸੇਲ ਕਰ ਚੁੱਕੇ ਹਾਂ ਤੇ ਆਪਣੇ ਕੋਲ ਦੁਬਾਰਾ ਫੇਰ ਰਿਪੀਟ ਤੇ ਆਏ ਸੀ, ਪਰ ਉਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਘੱਟ ਸੀ, ਇਹਨਾਂ ਦਾ ਪ੍ਰਾਈਸ ਉਹਦੇ ਨਾਲੋਂ ਥੋੜ੍ਹਾ ਜਿਹਾ ਵੱਧ ਹੈ। ਪਰ ਇਹ ਚੀਜ਼ ਅਲੱਗ ਹੈ ਕਿਉਂਕਿ ਭੈਣਾਂ ਸਾਡੀਆਂ ਕਮੈਂਟ ਕਰਕੇ ਕਹਿੰਦੀਆਂ ਦੀਦੀ ਉਹ ਤੁਸੀਂ ਇੰਨੇ ਦਾ ਦਿੱਤਾ ਸੀ, ਇਹ ਕਿਉਂ ਨਹੀਂ। ਕਈ ਵਾਰੀ ਚੀਜ਼ ਦੇਖੋ ਜੀ ਫਰਕ ਹੁੰਦਾ ਬ੍ਰਾਂਡ ਬ੍ਰਾਂਡ ਦਾ।
ਚਲੋ ਜੀ, ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਲੱਗ ਰਿਹਾ ਜੀ ਕਲਰ। ਇਹ ਕਲਰ ਦੇ ਵੀ ਆਪਣੇ ਕੋਲ ਦੋ ਸੂਟ ਨੇ, ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ ਹਾਂ। ਲਓ ਜੀ, ਇਹ ਪ੍ਰਿੰਟ ਚੈੱਕ ਕਰੋ, ਇਹ ਆਪਣੇ ਕੋਲ ਦੋ ਅਵੇਲੇਬਲ ਨੇ, ਇਹ ਵੀ ਆਪਣੇ ਕੋਲ ਦੋ ਅਵੇਲੇਬਲ ਨੇ। ਲਓ ਜੀ, ਇਹ ਸੂਟ ਆਪਣੇ ਕੋਲ ਦੋ ਨੇ। ਜਿਸ ਵੀ ਮੇਰੀ ਭੈਣ ਨੂੰ ਦੋ ਚਾਹੀਦੇ ਨੇ ਜਾਂ ਅਲੱਗ-ਅਲੱਗ ਭੈਣਾਂ ਨੂੰ ਚਾਹੀਦੇ ਨੇ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਇਹ ਆ ਗਈ ਜੀ ਬਾਟਮ, ਇਹਦੇ ਨਾਲ ਬਾਟਮ ਰਹੇਗੀ ਜੀ ਪਲੇਨ, ਤੇ ਜਿਹੜੀ ਮੈਂ ਪਹਿਲਾਂ ਦਿਖਾਇਆ ਇਹਦੇ ਨਾਲ ਵੀ ਬਾਟਮ ਪਲੇਨ ਹੈ ਜੀ। ਤੇ ਜਿਨ੍ਹਾਂ ਨਾਲ ਸੈਲਫ ਪ੍ਰਿੰਟ ਆ, ਮੈਂ ਵੀਡੀਓ ਦੇ ਵਿੱਚ ਸਾਰਾ ਦੱਸਿਆ ਹੋਇਆ, ਵੀਡੀਓ ਸਕਿਪ ਨਾ ਕਰਿਆ ਕਰੋ। ਵੀਡੀਓ ਦੇ ਵਿੱਚ ਸਾਰਾ ਫੈਬਰਿਕ ਸਾਰੇ ਬਾਰੇ ਨੌਲੇਜ ਦਿੱਤੀ ਹੁੰਦੀ ਹੈ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਤੇ ਇਹ ਆ ਗਿਆ ਜੀ ਨੈਕਸਟ ਸੇਮ ਪ੍ਰਿੰਟ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਮੈਂ ਸੂਟ ਅਲੱਗ ਨੇ ਜੀ, ਇਹ ਆਪਾਂ ਸਟੇਟਸ ਪਾਇਆ ਸੀ ਤੇ ਆਪਣੇ ਸੇਲ ਹੋ ਗਏ ਸੀ ਸੂਟ, ਸਿਰਫ ਆਪਣੇ ਕੋਲ ਇੱਕੋ ਹੀ ਸੂਟ ਅਵੇਲੇਬਲ ਹੈ, ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂ। ਇਹ ਪਸ਼ਮੀਨੇ ਦੇ ਉੱਪਰ ਰਹੇਗਾ ਜਿਹੜੇ ਜਿਵੇਂ, ਤੇ ਲਓ ਜੀ, ਇਹ ਪਸ਼ਮੀਨੇ ਦੇ ਉੱਪਰ ਹੈ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ। ਮਸਟਰਡ ਕਲਰ ਹੈ ਇਹ, ਡਾਰਕ ਮਸਟਰਡ ਕਲਰ ਹੈ। ਇਹ ਮੇਰੇ ਕੋਲ ਇੱਕ ਕਲਰ ਹੀ ਪਿਆ ਸੀ ਕਿਉਂਕਿ ਅਸੀਂ ਲੈ ਕੇ ਆਏ ਸੀ, ਇਹ ਜਸਟ ਆਪਣੇ ਉਹੀ ਸੇਲ ਹੋ ਗਏ ਸੀ, ਫਿਰ ਮੈਂ ਇਹਨਾਂ ਦੀ ਵੀਡੀਓ ਨਹੀਂ ਪਾਈ ਤੇ ਮੇਰੇ ਕੋਲ ਇੱਕ ਹੀ ਪਿਆ, ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਇਹ ਰਹੇਗੀ ਜੀ ਸ਼ਰਟ, ਤੇ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ, ਚੈੱਕ ਕਰੋ। ਤੇ ਇਹ ਰਹੇਗੀ ਜੀ ਨਾਲ ਬਾਟਮ, ਪਲੇਨ ਬਾਟਮ ਹੈ ਜੀ, ਠੀਕ ਹੈ ਜੀ। ਤੇ ਸ਼ਰਟ ਆ ਗਈ, ਤੇ ਇਹਦੇ ਨਾਲ ਆ ਗਿਆ ਜੀ ਸ਼ਾਲ, ਸਟਾਲ ਨਹੀਂ ਹੈਗਾ, ਸ਼ਾਲ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ, ਬਹੁਤ ਜ਼ਿਆਦਾ ਖੁੱਲਾ ਡੁੱਲਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਇਹ ਕਲਰ ਦੇ ਤੁਸੀਂ ਸਾਡੇ ਵੀ ਸੂਟ ਪਾਏ ਦੇਖੇ ਹੋਣੇ ਨੇ, ਪਿਛਲੇ ਸਰਦੀਆਂ ਅਸੀਂ ਸੂਟ ਵੇਅਰ ਕੀਤੇ ਸੀ ਇਹਦੇ ਨਾਲ ਦੇ। ਲਓ ਜੀ, ਬਹੁਤ ਪਿਆਰਾ ਤੇ ਬਹੁਤ ਜ਼ਿਆਦਾ ਖੁੱਲਾ ਡੁੱਲਾ। ਇਹ ਆਪਣੇ ਕੋਲ ਇੱਕੋ ਹੀ ਸੂਟ ਅਵੇਲੇਬਲ ਨੇ, ਅਗਰ ਇੱਕੋ ਹੀ ਸੂਟ ਅਵੇਲੇਬਲ ਹੈ ਆਪਣੇ ਕੋਲ, ਤੇ ਜੇ ਵੀ ਮੇਰੀ ਭੈਣ ਨੂੰ ਚਾਹੀਦਾ WhatsApp ਤੇ ਮੈਸੇਜ ਕਰ ਦਿਓ, ਆਪਾਂ ਪਤਾ ਕਰ ਲਾਂਗੇ ਜੇ ਇਹਦੇ ਨਾਲ ਦਾ ਹੋਰ ਆਪਣੇ ਕੋਲ ਆਇਆ ਸਟਾਕ, ਤੇ ਫਿਰ ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਤਾਂ ਤੁਸੀਂ ਦੱਸਿਓ, ਤੇ ਫਿਰ ਆਪਾਂ ਤੁਹਾਨੂੰ ਮੰਗਵਾ ਦਾਂਗੇ, ਠੀਕ ਹੈ ਜੀ। ਇਹ ਕਲਰ ਹੈ ਜੀ ਮਸਟਰਡ ਕਲਰ, ਕੈਮਰੇ ਦੇ ਵਿੱਚ ਮੈਨੂੰ ਲੱਗਦਾ ਥੋੜਾ ਬਹੁਤਾ ਚੇਂਜ ਕਲਰ ਆਉਂਦਾ ਹੋਏਗਾ, ਬਾਕੀ ਸੇਮ ਹੈ ਜੀ। ਲਓ ਜੀ, ਬਹੁਤ ਪਿਆਰਾ, ਪੰਜ ਮੀਟਰ ਦੀ ਕੱਟ ਹੈ ਜੀ ਸੂਟ ਦੀ ਇਹ। ਤੇ ਇੱਧਰ ਆਪਾਂ ਵੀਡੀਓ ਪਾਈ ਸੀ ਕੋਟਰਾਈ ਦੇ ਸੂਟਾਂ ਦੀ, ਉਹ ਵੀ ਆਪਣੇ ਕੋਲ ਤਿੰਨ ਸੂਟ ਅਵੇਲੇਬਲ ਨੇ। ਜਿਸ ਵੀ ਮੇਰੀ ਭੈਣ ਨੂੰ ਚਾਹੀਦੇ ਨੇ ਉਹ ਤੁਸੀਂ ਮੈਸੇਜ ਕਰ ਦਿਓ। ਲਓ ਜੀ, ਇਹ ਆ ਗਈ ਜੀ ਸ਼ਰਟ, ਇਹਨਾਂ ਦੀ ਵੀਡੀਓ ਆਪਾਂ ਪਾ ਚੁੱਕੇ ਹਾਂ ਜੀ ਪੰਜਾਬੀ ਪਹਿਰਾਵੇ ਤੇ। ਤੇ ਇਹ ਆ ਗਈ ਜੀ ਸ਼ਰਟ, ਤੇ ਇਹ ਆ ਗਈ ਜੀ ਬਾਟਮ। ਇਹ ਕੋਟਰਾਈਜ਼ ਫੈਬਰਿਕ ਹੈ ਤੇ ਬਿਲਕੁਲ ਲਾਈਟ ਵੇਟ ਫੈਬਰਿਕ ਹੈ ਜੀ, ਹਾਰਡ ਫੈਬਰਿਕ ਨਹੀਂ ਹੈਗਾ, ਕਿਉਂਕਿ ਸਾਡੀਆਂ ਭੈਣਾਂ ਕਹਿੰਦੀਆਂ ਦੀਦੀ ਹਾਰਡ ਨਾ ਹੋਵੇ, ਤੇ ਨਹੀਂ ਜੀ, ਬਿਲਕੁਲ ਲਾਈਟ ਵੇਟ ਹੈ। ਤੇ ਇਹ ਰੀਵਾ ਬ੍ਰਾਂਡ ਰਹੇਗਾ ਜੀ। ਲਓ ਜੀ, ਚੈੱਕ ਕਰੋ ਸਟੈਂਪ।
ਇਹ ਆ ਗਿਆ ਜੀ ਇੱਕ ਕਲਰ ਤੇ ਨੈਕਸਟ ਕਲਰ ਹੈਗਾ ਜੀ ਗਾਜਰੀ ਕਲਰ। ਲਓ ਜੀ, ਇਹ ਸ਼ਰਟ ਰਹੇਗੀ, ਇਹ ਬਾਟਮ ਰਹੇਗੀ। ਇੱਕ ਸੂਟ ਆਪਣੇ ਕੋਲ ਇਹ ਅਵੇਲੇਬਲ ਹੈ ਤੇ ਇੱਕ ਸੂਟ ਆਪਣੇ ਕੋਲ ਇਹ ਅਵੇਲੇਬਲ ਹੈ। ਇਹ ਵੀ ਕੋਟਰਾਈ ਦੇ, ਇਹ ਕੋਟਰਾਈ ਦੇ ਆਪਣੇ ਕੋਲ ਤਿੰਨ ਸੂਟ ਅਵੇਲੇਬਲ ਨੇ। ਠੀਕ ਹੈ ਜੀ, ਜਿਹਨੂੰ ਵੀ ਚਾਹੀਦੇ ਨੇ ਤੁਸੀਂ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਦਿਓ। ਲਓ ਜੀ, ਚੈੱਕ ਕਰ ਲਓ। ਇਹ ਆ ਗਏ ਜੀ ਆਪਣੇ ਕੋਟਰਾਈ ਦੇ। ਠੀਕ ਹੈ, ਅੱਜ ਆਪਾਂ ਤੁਹਾਨੂੰ ਇੱਕ ਹੀ ਵੀਡੀਓ ਦੇ ਵਿੱਚ ਦੋ ਤਰ੍ਹਾਂ ਦਾ ਫੈਬਰਿਕ ਦਿਖਾਤਾ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਵੀ ਆਪਣੇ ਕੋਲ ਇੱਕ ਹੀ ਕਲਰ ਅਵੇਲੇਬਲ ਹੈ ਜੀ। ਇਹ ਵੀ ਸ਼ਿਮਰ ਪਸ਼ਮੀਨੇ ਦੇ ਵਿੱਚ ਆ, ਬਹੁਤ ਪਿਆਰਾ ਕਲਰ ਹੈ, ਕਿਉਂਕਿ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਪਹਿਲਾਂ ਵੀ। ਇਹਦੇ ਨਾਲ ਦੇ ਆਪਣੇ ਕੋਲ ਪੰਜ ਸੱਤ ਸੂਟ ਸੇਲ ਹੋਏ ਨੇ, ਸਿਰਫ ਆਪਣੇ ਕੋਲ ਇੱਕ ਹੀ ਅਵੇਲੇਬਲ ਹੈ ਇਹ ਕਲਰ। ਬਹੁਤ ਪਿਆਰਾ ਫੈਬਰਿਕ ਹੈ ਜੀ, ਕਿਉਂਕਿ ਜਿਹੜੀਆਂ ਸਾਡੀਆਂ ਭੈਣਾਂ ਕੋਲ ਗਿਆ ਉਹਨਾਂ ਨੂੰ ਤੇ ਪਤਾ ਹੈ, ਬਹੁਤ ਜ਼ਿਆਦਾ ਸੋਹਣਾ ਜੀ। ਇਹ ਏਕੇ ਟੈਕਸ ਰਹੇਗੀ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਸਾਡੀ ਕਲੈਕਸ਼ਨ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।